ਜਾਨੀ ਮਾਨੀ ਐਕਟਰੈਸ ਆਲੀਆ ਭੱਟ ਦੇ ਨਾਲ 77 ਲੱਖ ਰੁਪਏ ਦੀ ਠੱਗੀ ਹੋਈ ਹੈ। ਦੱਸਦੇ ਕਿ ਫਰਜ਼ੀ ਡਾਕੂਮੈਂਟਸ ਦੇ ਉੱਪਰ ਉਹਨਾਂ ਦੇ ਸਾਈਨ ਲਏ ਗਏ, ਜਿਸ ਤੋਂ ਬਾਅਦ 77 ਲੱਖ ਰੁਪਏ ਉਹਨਾਂ ਦੇ ਅਕਾਊਂਟ ਚੋਂ ਕਢਵਾ ਲਏ ਗਏ ਨੇ। ਦੱਸਦੇ ਕਿ 77 ਲੱਖ ਦੀ ਠੱਗੀ ਆਲੀਆ ਭੱਟ ਦੇ ਨਾਲ ਹੋਈ ਹੈ। ਇਸ ਮਾਮਲੇ ਦੇ ਵਿੱਚ ਇੱਕ ਗ੍ਰਿਫਤਾਰੀ ਵੀ ਪੁਲਿਸ ਦੇ ਵੱਲੋਂ ਕਰ ਲਈ ਗਈ ਹੈ। ਦੱਸਦੀ ਕਿ ਇਸ ਮਾਮਲੇ ਦੇ ਵਿੱਚ ਐਕਟਰੈਸ ਦੀ ਮਾਂ ਸੋਨੀ ਰਾਜਦਾਨ ਦੇ ਵੱਲੋਂ ਸ਼ਿਕਾਇਤ ਉਸ ਸ਼ਖਸ ਦੇ ਖਿਲਾਫ ਕਰਵਾਈ ਸੀ, ਜਿਸ ਤੋਂ ਬਾਅਦ ਹੁਣ ਇਸ ਮਾਮਲੇ ਦੇ ਵਿੱਚ ਇੱਕ ਮਹਿਲਾ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦਾ ਨਾਮ ਵੇਦਿਕਾ ਦੱਸਿਆ ਜਾ ਰਿਹਾ ਹੈ, ਜੋ ਕਿ ਅਦਾਕਾਰਾ ਆਲੀਆ ਭੱਟ ਦੀ ਪਰਸਨਲ ਮੈਨੇਜਰ ਦੱਸੀ ਜਾ ਰਹੀ ਹੈ, ਜਿਨ੍ਹਾਂ ਦੇ ਵੱਲੋਂ 2 ਸਾਲ ਤੱਕ ਪਰਸਨਲ ਮੈਨੇਜਰ ਦੇ ਤੌਰ ਤੇ ਉਹਨਾਂ ਦੇ ਨਾਲ ਕੰਮ ਕੀਤਾ ਗਿਆ ਸੀ। ਤੇ ਦੱਸਿਆ ਜਾ ਰਿਹਾ ਹੈ ਕਿ ਤਕਰੀਬਨ 2 ਸਾਲ ਤੱਕ ਇਲਜ਼ਾਮ ਉਹਨਾਂ ਦੇ ਉੱਪਰ ਲੱਗੇ ਨੇ ਕਿ ਉਹਨਾਂ ਦੇ ਵੱਲੋਂ ਤਕਰੀਬਨ 2 ਸਾਲ ਤੱਕ ਫਰਜ਼ੀ ਡਾਕੂਮੈਂਟਸ ਦੇ ਉੱਪਰ ਐਕਟਰੈਸ ਆਲੀਆ ਭੱਟ ਦੇ ਸਾਈਨ ਕਰਵਾਏ, ਜਿਸ ਦੇ ਚੱਲਦਿਆਂ ਉਹਨਾਂ ਦੇ ਵੱਲੋਂ ਪੈਸਿਆਂ ਦਾ ਲੈਣ ਦੇਣ ਕੀਤਾ ਗਿਆ। ਜਾਣਕਾਰੀ ਇੱਥੋਂ ਤੱਕ ਸਾਹਮਣੇ ਆ ਰਹੀ ਹੈ ਕਿ ਉਸ ਪਰਸਨਲ ਮੈਨੇਜਰ ਦੇ ਵੱਲੋਂ ਇਕੱਲੇ ਆਪ ਹੀ ਲੈਣ ਦੇਣ ਨਹੀਂ ਕੀਤਾ, ਆਪਣੇ ਦੋਸਤਾਂ ਨੂੰ ਵੀ ਇਸ ਲੈਣ ਦੇਣ ਦੇ ਵਿੱਚ ਸ਼ਾਮਿਲ ਕੀਤਾ ਗਿਆ। ਤੇ ਦੱਸਦੇ ਕਿ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਗ੍ਰਿਫਤਾਰੀ ਕਰ ਲਈ ਹੈ। ਗ੍ਰਿਫਤਾਰੀ ਬੈਂਗਲੌਰ ਦੇ ਵਿੱਚੋਂ ਕੀਤੀ ਗਈ ਹੈ। ਦੱਸਦੇ ਕਿ ਉਸ ਹੁਣ ਮਹਿਲਾ ਨੂੰ ਜਿਹੜਾ ਹੈ ਮੁੰਬਈ ਪੁਲਿਸ ਦੇ ਵੱਲੋਂ 10 ਜੁਲਾਈ ਤੱਕ ਹਿਰਾਸਤ ਦੇ ਵਿੱਚ ਲਿਆ ਜਾਵੇਗਾ, ਪੁੱਛਗਿੱਛ ਉਹਨਾਂ ਦੇ ਵੱਲੋਂ ਕੀਤੀ ਜਾਵੇਗੀ। ਦੱਸਦੇ ਕਿ ਫਿਲਹਾਲ ਇਸ ਮਾਮਲੇ ਨੂੰ ਲੈ ਕੇ ਕੋਈ ਵੀ ਅਫੀਸ਼ੀਅਲ ਸਟੇਟਮੈਂਟ ਬਾਹਰ ਨਹੀਂ ਆ ਸਕੀ ਹੈ, ਪਰ ਜੋ ਜਾਣਕਾਰੀ ਮੀਡੀਆ ਰਿਪੋਰਟਸ ਦੇ ਹਵਾਲੇ ਤੋਂ ਆ ਰਹੀ ਹੈ, ਉਸ ਦੇ ਵਿੱਚ ਸਾਹਮਣੇ ਆ ਰਿਹਾ ਹੈ ਕਿ 77 ਲੱਖ ਦੀ ਠੱਗੀ ਆਲੀਆ ਭੱਟ ਦੇ ਨਾਲ ਹੋਈ ਹੈ ਤੇ ਉਹਨਾਂ ਦੇ ਹੀ ਪਰਸਨਲ ਮੈਨੇਜਰ ਵੇਦਿਕਾ ਦੇ ਵੱਲੋਂ ਉਹਨਾਂ ਦੇ ਨਾਲ ਠੱਗੀ ਕੀਤੀ ਗਈ ਹੈ। ਦੱਸਦੀ ਕਿ ਤਕਰੀਬਨ 2 ਸਾਲ ਤੱਕ ਉਹ ਵੇਦਿਕਾ ਜਿਹੜੀ ਹੈ ਉਹਨਾਂ ਦੇ ਪਰਸਨਲ ਮੈਨੇਜਰ ਬਣ ਕੇ ਰਹਿੰਦੀ ਹੈ, ਜਿਸ ਤੋਂ ਬਾਅਦ ਕੁਝ ਫਰਜ਼ੀ ਡਾਕੂਮੈਂਟਸ ਦੇ ਉੱਪਰ ਉਹਨਾਂ ਦੇ ਸਾਈਨ ਕਰਵਾਏ ਜਾਂਦੇ ਨੇ। ਇਹਨਾਂ ਡਾਕੂਮੈਂਟਸ ਦੇ ਵਿੱਚ ਕੁਝ ਟਰੈਵਲ ਦੇ ਡਾਕੂਮੈਂਟਸ ਦੱਸੇ ਜਾ ਰਹੇ ਹੈ, ਕੁਝ ਇਵੈਂਟਸ ਦੇ ਡਾਕੂਮੈਂਟ ਨੇ ਤੇ ਇਸ ਸਾਰੇ ਡਾਕੂਮੈਂਟਸ ਦੇ ਉੱਪਰ ਸਾਈਨ ਕਰਵਾਏ ਗਏ, ਜਿਸ ਦੇ ਚੱਲਦਿਆਂ 77 ਲੱਖ ਰੁਪਏ ਤੱਕ ਦਾ ਲੈਣ ਦੇਣ ਕੀਤਾ ਗਿਆ, ਜਿਸ ਮਾਮਲੇ ਦੇ ਵਿੱਚ ਇਹ ਗ੍ਰਿਫਤਾਰੀ ਹੋਈ ਹੈ। ਹਾਲਾਂਕਿ ਕੁਝ ਸਮਾਂ ਪਹਿਲਾਂ ਹੀ ਅਦਾਕਾਰਾ ਆਲੀਆ ਭੱਟ ਦੇ ਵੱਲੋਂ ਉਹਨਾਂ ਨੂੰ ਪਰਸਨਲ ਮੈਨੇਜਰ ਦੇ ਤੌਰ ਤੋਂ ਹਟਾ ਦਿੱਤਾ ਗਿਆ ਸੀ। ਉੱਥੇ ਦੱਸਦੇ ਕਿ ਤਕਰੀਬਨ 2 ਸਾਲ ਉਹਨਾਂ ਦੇ ਨਾਲ ਰਹੇ ਤਾਂ 2 ਸਾਲਾਂ ਦੇ ਅੰਦਰ ਅੰਦਰ 77 ਲੱਖ ਦੀ ਠੱਗੀ ਜਿਹੜੀ ਹੈ ਉਹਨਾਂ ਦੇ ਵੱਲੋਂ ਐਕਟਰਸ ਆਲੀਆ ਭੱਟ ਦੇ ਨਾਲ ਕੀਤੀ ਗਈ ਹੈ। ਫਿਲਹਾਲ ਇਸ ਰਿਪੋਰਟ ਦੇ ਵਿੱਚ ਇੰਨਾ ਹੀ, ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਵੇਖਦੇ ਰਹੋ charcha tv. ਜਾਨੀ ਮਾਨੀ ਐਕਟਰੈਸ ਆਲੀਆ ਭੱਟ ਦੇ ਨਾਲ 77 ਲੱਖ ਰੁਪਏ ਦੀ ਠੱਗੀ ਹੋਈ ਹੈ। ਦੱਸਦੇ ਕਿ ਫਰਜ਼ੀ ਡਾਕੂਮੈਂਟਸ ਦੇ ਉੱਪਰ ਉਹਨਾਂ ਦੇ ਸਾਈਨ ਲਏ ਗਏ, ਜਿਸ ਤੋਂ ਬਾਅਦ 77 ਲੱਖ ਰੁਪਏ ਉਹਨਾਂ ਦੇ ਅਕਾਊਂਟ ਚੋਂ ਕਢਵਾ ਲਏ ਗਏ ਨੇ। ਦੱਸਦੇ ਕਿ 77 ਲੱਖ ਦੀ ਠੱਗੀ ਆਲੀਆ ਭੱਟ ਦੇ ਨਾਲ ਹੋਈ ਹੈ। ਇਸ ਮਾਮਲੇ ਦੇ ਵਿੱਚ ਇੱਕ ਗ੍ਰਿਫਤਾਰੀ ਵੀ ਪੁਲਿਸ ਦੇ ਵੱਲੋਂ ਕਰ ਲਈ ਗਈ ਹੈ। ਦੱਸਦੀ ਕਿ ਇਸ ਮਾਮਲੇ ਦੇ ਵਿੱਚ ਐਕਟਰੈਸ ਦੀ ਮਾਂ ਸੋਨੀ ਰਾਜਦਾਨ ਦੇ ਵੱਲੋਂ ਸ਼ਿਕਾਇਤ ਉਸ ਸ਼ਖਸ ਦੇ ਖਿਲਾਫ ਕਰਵਾਈ ਸੀ, ਜਿਸ ਤੋਂ ਬਾਅਦ ਹੁਣ ਇਸ ਮਾਮਲੇ ਦੇ ਵਿੱਚ ਇੱਕ ਮਹਿਲਾ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦਾ ਨਾਮ ਵੇਦਿਕਾ ਦੱਸਿਆ ਜਾ ਰਿਹਾ ਹੈ, ਜੋ ਕਿ ਅਦਾਕਾਰਾ ਆਲੀਆ ਭੱਟ ਦੀ ਪਰਸਨਲ ਮੈਨੇਜਰ ਦੱਸੀ ਜਾ ਰਹੀ ਹੈ, ਜਿਨ੍ਹਾਂ ਦੇ ਵੱਲੋਂ 2 ਸਾਲ ਤੱਕ ਪਰਸਨਲ ਮੈਨੇਜਰ ਦੇ ਤੌਰ ਤੇ ਉਹਨਾਂ ਦੇ ਨਾਲ ਕੰਮ ਕੀਤਾ ਗਿਆ ਸੀ। ਤੇ ਦੱਸਿਆ ਜਾ ਰਿਹਾ ਹੈ ਕਿ ਤਕਰੀਬਨ 2 ਸਾਲ ਤੱਕ ਇਲਜ਼ਾਮ ਉਹਨਾਂ ਦੇ ਉੱਪਰ ਲੱਗੇ ਨੇ ਕਿ ਉਹਨਾਂ ਦੇ ਵੱਲੋਂ ਤਕਰੀਬਨ 2 ਸਾਲ ਤੱਕ ਫਰਜ਼ੀ ਡਾਕੂਮੈਂਟਸ ਦੇ ਉੱਪਰ ਐਕਟਰਸ ਆਲੀਆ ਭੱਟ ਦੇ ਸਾਈਨ ਕਰਵਾਏ, ਜਿਸ ਦੇ ਚੱਲਦਿਆਂ ਉਹਨਾਂ ਦੇ ਵੱਲੋਂ ਪੈਸਿਆਂ ਦਾ ਲੈਣ ਦੇਣ ਕੀਤਾ ਗਿਆ। ਜਾਣਕਾਰੀ ਇੱਥੋਂ ਤੱਕ ਸਾਹਮਣੇ ਆ ਰਹੀ ਹੈ ਕਿ ਉਸ ਪਰਸਨਲ ਮੈਨੇਜਰ ਦੇ ਵੱਲੋਂ ਇਕੱਲੇ ਆਪ ਹੀ ਲੈਣ ਦੇਣ ਨਹੀਂ ਕੀਤਾ, ਆਪਣੇ ਦੋਸਤਾਂ ਨੂੰ ਵੀ ਇਸ ਲੈਣ ਦੇਣ ਦੇ ਵਿੱਚ ਸ਼ਾਮਿਲ ਕੀਤਾ ਗਿਆ। ਤੇ ਦੱਸਦੇ ਕਿ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਗ੍ਰਿਫਤਾਰੀ ਕਰ ਲਈ ਹੈ। ਗ੍ਰਿਫਤਾਰੀ ਬੈਂਗਲੌਰ ਦੇ ਵਿੱਚੋਂ ਕੀਤੀ ਗਈ ਹੈ। ਦੱਸਦੇ ਕਿ ਉਸ ਹੁਣ ਮਹਿਲਾ ਨੂੰ ਜਿਹੜਾ ਹੈ ਮੁੰਬਈ ਪੁਲਿਸ ਦੇ ਵੱਲੋਂ 10 ਜੁਲਾਈ ਤੱਕ ਹਿਰਾਸਤ ਦੇ ਵਿੱਚ ਲਿਆ ਜਾਵੇਗਾ, ਪੁੱਛਗਿੱਛ ਉਹਨਾਂ ਦੇ ਵੱਲੋਂ ਕੀਤੀ ਜਾਵੇਗੀ। ਦੱਸਦੇ ਕਿ ਫਿਲਹਾਲ ਇਸ ਮਾਮਲੇ ਨੂੰ ਲੈ ਕੇ ਕੋਈ ਵੀ ਅਫੀਸ਼ੀਅਲ ਸਟੇਟਮੈਂਟ ਬਾਹਰ ਨਹੀਂ ਆ ਸਕੀ ਹੈ, ਪਰ ਜੋ ਜਾਣਕਾਰੀ ਮੀਡੀਆ ਰਿਪੋਰਟਸ ਦੇ ਹਵਾਲੇ ਤੋਂ ਆ ਰਹੀ ਹੈ, ਉਸ ਦੇ ਵਿੱਚ ਸਾਹਮਣੇ ਆ ਰਿਹਾ ਹੈ ਕਿ 77 ਲੱਖ ਦੀ ਠੱਗੀ ਆਲੀਆ ਭੱਟ ਦੇ ਨਾਲ ਹੋਈ ਹੈ ਤੇ ਉਹਨਾਂ ਦੇ ਹੀ ਪਰਸਨਲ ਮੈਨੇਜਰ ਵੇਦਿਕਾ ਦੇ ਵੱਲੋਂ ਉਹਨਾਂ ਦੇ ਨਾਲ ਠੱਗੀ ਕੀਤੀ ਗਈ ਹੈ। ਦੱਸਦੀ ਕਿ ਤਕਰੀਬਨ 2 ਸਾਲ ਤੱਕ ਉਹ ਵੇਦਿਕਾ ਜਿਹੜੀ ਹੈ ਉਹਨਾਂ ਦੇ ਪਰਸਨਲ ਮੈਨੇਜਰ ਬਣ ਕੇ ਰਹਿੰਦੀ ਹੈ, ਜਿਸ ਤੋਂ ਬਾਅਦ ਕੁਝ ਫਰਜ਼ੀ ਡਾਕੂਮੈਂਟਸ ਦੇ ਉੱਪਰ ਉਹਨਾਂ ਦੇ ਸਾਈਨ ਕਰਵਾਏ ਜਾਂਦੇ ਨੇ। ਇਹਨਾਂ ਡਾਕੂਮੈਂਟਸ ਦੇ ਵਿੱਚ ਕੁਝ ਟਰੈਵਲ ਦੇ ਡਾਕੂਮੈਂਟਸ ਦੱਸੇ ਜਾ ਰਹੇ ਹੈ, ਕੁਝ ਇਵੈਂਟਸ ਦੇ ਡਾਕੂਮੈਂਟ ਨੇ ਤੇ ਇਸ ਸਾਰੇ ਡਾਕੂਮੈਂਟਸ ਦੇ ਉੱਪਰ ਸਾਈਨ ਕਰਵਾਏ ਗਏ, ਜਿਸ ਦੇ ਚੱਲਦਿਆਂ 77 ਲੱਖ ਰੁਪਏ ਤੱਕ ਦਾ ਲੈਣ ਦੇਣ ਕੀਤਾ ਗਿਆ, ਜਿਸ ਮਾਮਲੇ ਦੇ ਵਿੱਚ ਇਹ ਗ੍ਰਿਫਤਾਰੀ ਹੋਈ ਹੈ। ਹਾਲਾਂਕਿ ਕੁਝ ਸਮਾਂ ਪਹਿਲਾਂ ਹੀ ਅਦਾਕਾਰਾ ਆਲੀਆ ਭੱਟ ਦੇ ਵੱਲੋਂ ਉਹਨਾਂ ਨੂੰ ਪਰਸਨਲ ਮੈਨੇਜਰ ਦੇ ਤੌਰ ਤੋਂ ਹਟਾ ਦਿੱਤਾ ਗਿਆ ਸੀ। ਉੱਥੇ ਦੱਸਦੇ ਕਿ ਤਕਰੀਬਨ 2 ਸਾਲ ਉਹਨਾਂ ਦੇ ਨਾਲ ਰਹੇ ਤਾਂ 2 ਸਾਲਾਂ ਦੇ ਅੰਦਰ ਅੰਦਰ 77 ਲੱਖ ਦੀ ਠੱਗੀ ਜਿਹੜੀ ਹੈ ਉਹਨਾਂ ਦੇ ਵੱਲੋਂ ਐਕਟਰਸ ਆਲੀਆ ਭੱਟ ਦੇ ਨਾਲ ਕੀਤੀ ਗਈ ਹੈ। ਫਿਲਹਾਲ ਇਸ ਰਿਪੋਰਟ ਦੇ ਵਿੱਚ ਇੰਨਾ ਹੀ, ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਵੇਖਦੇ ਰਹੋ charcha tv.